ਸਾਡਾ accident ਹੋ ਗਿਆ ਆ, ਮੇਰੀ ਕੁੜੀ ਮੁੱਕ ਗਈ।
ਇੱਕ ਭਿਆਨਕ ਸੜਕੀ ਹਾਦਸੇ ਦੇ ਵਿੱਚ ਸੱਤ ਸਾਲ ਦੀ ਮਾਸੂਮ ਬੱਚੀ ਦੀ ਮੌਤ ਹੋ ਗਈ। ਦੱਸ ਦਈਏ ਕਿ ਟਰਾਲੇ ਦਾ ਟਾਇਰ ਬੱਚੀ ਦੇ ਸਿਰ ਉੱਪਰੋਂ ਦੀ ਲੰਘ ਗਿਆ ਔਰ ਖੋਪੜੀ ਦੇ ਕਈ ਟੁਕੜੇ ਹੋ ਗਏ। ਤਾਂ ਦੱਸ ਦਈਏ ਕਿ ਇਹ ਬੱਚੀ ਆਪਣੇ ਮਾਪਿਆਂ ਦੇ ਨਾਲ ਸਕੂਟੀ ਤੇ ਸਵਾਰ ਹੋ ਕੇ ਕਿਤੇ ਜਾ ਰਹੇ ਸੀ, ਤਾਂ ਪਿੱਛੋਂ ਆ ਰਹੇ ਟਰੱਕ ਨੇ ਜ਼ੋਰਦਾਰ ਸਾਈਡ ਮਾਰੀ, ਜਿਸ ਦੇ ਨਾਲ ਇਹ ਥੱਲੇ ਡਿੱਗ ਪਏ ਔਰ ਇੱਕ ਟਾਇਰ ਸੱਤ ਸਾਲ ਦੀ ਮਾਸੂਮ ਬੱਚੀ ਦੇ ਉੱਪਰੋਂ ਦੀ ਲੰਘ ਗਿਆ। ਥਾਈਂ ਉਸ ਬੱਚੀ ਦੀ ਜਾਨ ਚਲੀ ਗਈ। ਜਲੰਧਰ amritsar ਰੋਡ ਤੇ ਇਹ ਭਿਆਨਕ ਸੜਕੀ ਹਾਦਸਾ ਹੋਇਆ। ਕਰਤਾਰਪੁਰ ਨਜ਼ਦੀਕ ਦੀਆਂ ਇਹ ਤਸਵੀਰਾਂ ਨੇ। ਜਾਣਕਾਰੀ ਅਨੁਸਾਰ ਇੱਕ ਸਕੂਟੀ ਚਾਲਕ ਵਿਅਕਤੀ ਆਪਣੇ ਪਰਿਵਾਰ ਦੇ ਸਮੇਤ ਜਲੰਧਰ ਤੋਂ amritsar ਨੂੰ ਜਾਂਦੇ ਮੁੱਖ ਮਾਰਗ ਦੇ ਉੱਤੇ ਕਰਤਾਰਪੁਰ ਦੀ ਤਰਫ ਜਾ ਰਿਹਾ ਸੀ। ਇਸ ਦੌਰਾਨ ਪਿੱਛੇ ਤੋਂ ਆ ਰਿਹਾ ਇੱਕ ਅਣਪਛਾਤਾ ਟਰਾਲਾ, ਜਿਸ ਦੇ ਵੱਲੋਂ ਟੱਕਰ ਮਾਰੀ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਦੌਰਾਨ ਆਪਣੇ ਮਾਤਾ-ਪਿਤਾ ਦੇ ਨਾਲ ਸਕੂਟੀ ਤੇ ਸਵਾਰ ਸੱਤ ਸਾਲ ਦੀ ਬੱਚੀ ਦੇ ਸਿਰ ਉੱਪਰੋਂ ਟਰਾਲੇ ਦਾ ਟਾਇਰ ਲੰਘ ਗਿਆ ਔਰ ਉਸ ਦੀ ਖੋਪੜੀ ਦੇ ਕਈ ਟੁਕੜੇ ਹੋ ਗਏ। ਮੌਕੇ ਤੇ ਐਸਐਸਐਫ ਦੇ ਅਧਿਕਾਰੀ ਪਹੁੰਚੇ ਹੋਏ ਨੇ। ਜ਼ਖਮੀ ਸ਼ਖਸ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਧਾਹਾਂ ਮਾਰ-ਮਾਰ ਕੇ ਪਰਿਵਾਰ ਰੋ ਰਿਹਾ। ਦੱਸ ਦਈਏ ਕਿ ਸਕੂਟੀ ਚਾਲਕ ਨੂੰ ਪਿੱਛੋਂ ਆ ਰਹੇ ਟਰਾਲੇ ਦੇ ਵੱਲੋਂ ਸਾਈਡ ਮਾਰੀ ਗਈ। ਇਸ ਦੌਰਾਨ ਸਕੂਟੀ ਚਾਲਕ ਇੱਕ ਪਾਸੇ ਡਿੱਗ ਪਿਆ ਔਰ ਉਸ ਦੇ ਨਾਲ ਬੈਠੀ ਮਾਸੂਮ ਬੱਚੀ ਸੜਕ ਤੇ ਡਿੱਗਣ ਕਰਕੇ ਉਸ ਦੇ ਉੱਪਰੋਂ ਟਰਾਲੇ ਦਾ ਟਾਇਰ ਲੰਘ ਗਿਆ। ਟਰਾਲੇ ਵਾਲਾ ਦੋ ਮਿੰਟ ਰੁਕਿਆ ਤੇ ਫਿਰ ਉੱਥੋਂ ਫਰਾਰ ਹੋ ਗਿਆ। ਤਾਂ ਮੌਕੇ ਤੇ ਪੁੱਜੀ ਐਸਐਸਐਫ ਦੀ ਟੀਮ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਘਟਨਾ ਭਾਜੀ ਇਹ ਹੈ ਕਿ ਇਹ ਆਪਣੇ ਪਾਸ ਸਿੱਧੇ ਰਾਹ ਜਾ ਰਹੇ ਸੀ, ਪਿੱਛੋਂ ਟਰਾਲਾ ਆਇਆ, ਉਹਨੇ ਪਿੱਛੋਂ ਸਾਈਡ ਮਾਰੀ ਏ, ਸਾਈਡ ਵੱਜੀ ਏ ਤੇ ਬੰਦਾ ਇੱਧਰ ਡਿੱਪਿਆ ਸਾਈਡ ਤੇ, ਕੁੜੀ ਦੇ ਉੱਪਰੋਂ ਮਗਰਲਾ ਟਾਇਰ ਲੰਘ ਗਿਆ ਉਹਦਾ।
ਠੀਕ ਹੈ।
ਉਹਨੇ ਦੋ ਮਿੰਟ ਰੁਕਿਆ ਤੇ ਫਿਰ ਭਜਾ ਕੇ ਲੈ ਗਿਆ।
ਟਰਾਲੇ ਵਾਲਾ?
ਹਾਂਜੀ, ਸੰਗਤ ਲੱਦੀ ਸੀ।
ਸੰਗਤ ਲੱਦੀ?
ਹਾਂ, ਘੋੜਾ ਅਠਾਰਾਂ ਟਾਇਰੀ।
ਤੇ ਇਹ ਜਿਹੜਾ ਹੈਗਾ ਵਾ ਇੱਕ ਦੇ ਉੱਤੇ ਆ ਰਹੇ?
ਇਹ ਸਕੂਟਰੀ ਤੇ ਆ ਰਹੇ ਜੀ।
ਕਿੱਧਰਲੀ ਤਰਫ ਤੋਂ?
ਇੱਧਰੋਂ ਹੀ ਆ ਰਹੇ ਸੀ ਦੋਵੇਂ, ਉਹ ਵੀ ਇੱਧਰੋਂ ਆ ਰਿਹਾ ਸੀ, ਉਹਨੇ ਪਿੱਛੋਂ ਮਾਰਿਆ ਉਹਦੇ, ਤੇਜ਼ ਸੀਗਾ ਟਰਾਲੇ ਵਾਲਾ।
ਤੁਸੀਂ ਨਾਲ ਹੀ ਦੇਖਿਆ ਤੁਸੀਂ?
ਮੈਂ ਮੌਕੇ ਤੇ ਦੇਖਿਆ, ਮੈਂ ਖਲੋਤਾ ਆ ਗਿਆ, ਮੈਂ ਪਹਿਲਾਂ ਬੰਦਾ ਚੱਕ ਕੇ, ਬੰਦਾ ਵੀ ਸੀਰੀਅਸ ਆ।
ਠੀਕ ਹੈ।
ਹਾਂਜੀ।
ਓਕੇ, ਤੇ ਹੁਣ ਆ ਗਈ ਪੁਲਿਸ ਮੌਕੇ ਤੇ?
ਓਕੇ, ਹਾਂਜੀ, ਮੌਕੇ ਤੇ ਆ ਗਈ ਜੀ।
ਇੱਕ death ਹੋ ਗਈ ਹੈ?
ਇੱਕ ਮੌਕੇ ਤੇ ਹੋ ਗਈ ਜੀ, ਟਰਾਲੇ ਦਾ ਟਾਇਰ ਲੰਘ ਗਿਆ ਉਹ ਆ ਬਈ ਚਾਬੀ।
ਇੱਕ ਇੱਕ ਗੁੜੀਆ?
ਹਾਂ, ਉਹ ਓਨਲੀ ਸਪੋਟ ਡੈਡ ਹੋ ਗਈ। ਹਾਂ, ਹਾਂਜੀ ਹਾਂਜੀ।
ਇੱਕ ਕੁੜੀ ਦੀ death ਹੋ ਗਈ ਨਾ?
ਹਾਂਜੀ, ਔਨ the spot ਹੀ ਹੋ ਗਈ, ਟਾਇਰ ਚੜ ਗਿਆ ਉਹਦੇ ਉੱਪਰੋਂ। ਬਾਕੀ ਫਾਦਰ ਵੀ ਸੀਰੀਅਸ ਜ਼ਿਆਦਾ, ਵਾਈਫ ਉਹਦੇ ਸੱਟ ਕਾਫੀ ਲੱਗੀ ਹੈ।
ਲੋਕਲ ਹੈਗੇ ਇੱਥੋਂ?
ਲੋਕਲ ਹੀ ਲੱਗਦੇ ਜੀ, ਪੀਪੀ ਜ਼ੀਰੋ ਅੱਠ ਨੰਬਰ ਆ, ਲੋਕਲ ਹੀ ਲੱਗਦੇ ਆ।
ਮੈਂ ਕਿਹਾ ਲੋਕਲ ਹੈਗੇ ਇੱਥੋਂ ਉਹਨਾਂ ਨੂੰ ਹਸਪੀਟਲ?
ਹਾਂਜੀ ਹਾਂਜੀ, ਉਹ ਲੈ ਗਏ ਜੀ, ਪਹੁੰਚਾਤੇ ਜੀ, ਭੇਜਤੇ ਆ ਸਿਵਲ ਹਸਪੀਟਲ ਕਰਤਾਰਪੁਰ।
ਸਾਨੂੰ ਰਾਹਗੀਰ ਦੱਸਿਆ ਵੀ accident ਅੱਜ ਹੋਇਆ, ਆਪਣੇ ਨਵਾਂ ਪੁਲ ਬਣ ਰਿਹਾ ਸਰਾਏ ਖਾਸ ਲਾਗੇ, ਤੇ ਅਸੀਂ ਇੱਕ ਮਿੰਟ ਵਿੱਚ ਪਹਿਲਾਂ ਪਹੁੰਚ ਗਏ ਇੱਥੇ। ਜਦੋਂ ਇੱਥੇ ਆਏ ਤਾਂ ਬੱਚੇ ਦੀ death ਹੋ ਚੁੱਕੀ ਆ, ਤੇ ਜਿਹੜਾ ਆਪਣਾ ਬੱਚੇ ਦਾ ਡੈਡੀ ਸੀਗਾ ਉਹਦੇ ਕਾਫੀ ਸੱਟਾਂ ਲੱਗੀਆਂ, ਉਹ ਸਿਵਲ ਹਸਪਤਾਲ ਕਰਤਾਰਪੁਰ ਪਹੁੰਚਾ ਦਿੱਤਾ ਗਿਆ ਆ। ਤੇ ਹੁਣ ਆਈਓ ਨੂੰ ਬੁਲਾ ਦਿੱਤਾ ਜੀ, ਤੇ ਆਈਓ ਆ ਕੇ ਅਗਲੀ ਕਾਰਵਾਈ ਸ਼ੁਰੂ ਕਰੂਗਾ ਜੀ। ਜੋ ਪਤਾ ਲੱਗਾ ਵੀ ਟਰਾਲੇ ਦੇ ਨਾਲ ਫੇਟ ਮਾਰ ਗਿਆ ਕੋਈ।
ਇਹ ਇਹ ਕਾਹਦੇ ਉੱਤੇ ਸਵਾਰ ਸੀਗੇ?
ਇਹ ਐਕਟਿਵਾ ਦੇ ਸਵਾਰ ਸੀਗੇ ਜੀ।
ਕਿਹੜੇ ਪਿੰਡ ਦੇ ਆ, ਕੀ ਨਾਮ ਹੈ ਚਾਲਕ ਦਾ?
ਇਹ ਇਹ ਧੰਨਵਾਲ ਦੇ ਆ ਜੀ, ਇੰਦਰਜੀਤ ਸਿੰਘ ਧੰਨਵਾਲ ਦੇ ਆ ਜੀ।
ਠੀਕ ਹੈ।
ਤੇ ਅੱਗੇ ਜਾਂਚ ਪਤਾ ਚੱਲ ਰਹੀ ਹੈ ਵੀ ਪਤਾ ਕਰਦੇ ਕਿੱਥੇ ਦੇ ਆ ਜੀ।
ਮ੍ਰਿਤਕ ਬੱਚੇ ਦਾ ਨਾਮ ਕੀ ਆ?
ਇਹਦਾ ਨਾਂ ਹੈਗਾ ਜੀ ਅਹ, ਅਹ, ਸੁ- ਸੰਦੀਪ ਸਹਿਜ ਸਹਿਜ।
ਸਹਿਜ। ਠੀਕ ਹੈ, ਤੇ ਇਹ ਸਰ ਕਿਹੜਾ ਥਾਣਾ ਪੈਂਦਾ ਜੀ?
ਇਹ ਥਾਣਾ ਕਰਤਾਰਪੁਰ ਦੇ ਵਿੱਚ ਪੈਂਦਾ ਜੀ।
ਠੀਕ ਹੈ, ਤੇ ਇਹ ਲੋਕੇਸ਼ਨ ਕੀ ਹੈਗੀ ਹੈ ਉਹਦੀ?
ਇਹ ਲੋਕੇਸ਼ਨ ਸਰਾਏ ਖਾਸ ਹੈ ਜੀ, ਇਹ ਪੁਲ ਨਵਾਂ ਬਣ ਰਿਹਾ ਉਹਦੇ ਲਾਗੇ ਹੈ ਜੀ।
ਠੀਕ ਹੈ, ਤੇ ਕਿੰਨੇ ਫੇਟ ਮਾਰੀ ਇਹਨਾਂ ਨੂੰ ਜਾਂਦਿਆਂ?
ਇਹ ਟਰਾਲਾ ਫੇਟ ਮਾਰ ਗਿਆ ਦੱਸਦੇ ਜੀ, ਪਬਲਿਕ ਦੱਸ ਰਹੀ ਹੈ ਟਰਾਲਾ ਫੇਟ ਮਾਰ ਗਿਆ। ਬਾਕੀ ਤਫਤੀਸ਼ ਕਰ ਰਹੇ ਹਾਂ, ਦੇਖ ਰਹੇ ਹਾਂ ਕਿ ਸਰ।
ਤਾਂ ਕੋਈ ਇਹਦੇ ਵਾਸਤੇ ਅਹ, ਕਿਹਾ ਗਿਆ ਅੱਗੇ ਵੀ ਇਹਨੂੰ ਚੱਕਰ ਨੂੰ?
ਹਾਂਜੀ, ਅੱਗੇ ਨੋਟ ਕਰਤਾ ਟੂਲ ਪਲਾਜ਼ੇ ਤੇ ਵੀ, ਆਈਓ ਨੂੰ ਨੋਟ ਕਰਤਾ, ਥਾਣੇ ਵੀ ਨੋਟ ਕਰਤਾ ਜੀ।
ਫੇਟ ਮਾਰ ਕੇ ਚਲ ਗਏ ਉਹ?
ਹਾਂਜੀ, ਉਹ ਚਲੇ ਗਿਆ ਜੀ।
ਠੀਕ ਹੈ, ਤੇ ਹੁਣ ਕੋਈ ਪਰਿਵਾਰਕ ਮੈਂਬਰ ਆਏ ਉਹਨਾਂ ਦੇ?
ਪਰਿਵਾਰਕ ਮੈਂਬਰ ਆਏ ਸੀ ਨਾ, ਸਿਵਲ ਹਸਪਤਾਲ ਭੇਜਤਾ ਜੀ।
ਠੀਕ ਹੈ।
ਹਾਂਜੀ।
ਜਾਂਚ ਕਰ ਰਹੇ ਹੋ?
ਹਾਂ, ਜਾਂਚ ਕੇ ਚੱਲ ਰਹੀ ਹੈ ਜੀ।